ਰਹੇ ਨੇ। ਹੋਰ ਵੀ ਸੰਗਤਾਂ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਸੰਗਤਾਂ ਇਸ ਮੋਰਚੇ ਵਿੱਚ ਹਾਜ਼ਰੀ ਭਰਨ ਲਈ ਪਹੁੰਚ ਰਹੀਆਂ ਹਨ। ਹਾਂਜੀ, ਅੱਜ ਮੋਰਚੇ ਦਾ ਚੌਥਾ ਦਿਨ ਆ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਇੱਥੋਂ ਦੀਆਂ ਤੇ ਸਾਡੇ ਨਾਲ ਬਾਬਾ ਬੁੱਢਾ ਦਲ ਦੇ ਨਿਹੰਗ ਜਥੇਬੰਦੀਆਂ ਦੇ ਆਗੂ ਬਾਬਾ ਸੁੱਚਾ ਸਿੰਘ ਜੀ, ਜਥੇਦਾਰ ਬਾਬਾ ਸੁੱਚਾ ਸਿੰਘ ਜੀ, ਹੋਰ ਬਾਬਾ ਲਖਵੀਰ ਸਿੰਘ ਜੀ ਤੇ ਸਾਰੇ ਇੱਥੇ ਖੜੇ ਹੋਏ ਨੇ। ਗੱਲਬਾਤ ਕਰਦੇ ਆ ਤੇ ਵੀ ਅੱਜ ਇਸ ਮੋਰਚੇ ਵਿੱਚ ਪਹੁੰਚੇ ਨੇ ਔਰ ਕਿਵੇਂ ਨਿਹੰਗ ਫੌਜਾਂ ਇਸ ਮੋਰਚੇ ਵਿੱਚ ਡਟ ਕੇ, ਜਿਵੇਂ ਉੱਥੇ ਆਪਣਾ ਸਿੰਘੂ ਮੋਰਚੇ ਤੇ ਡਟ ਕੇ ਹਰ ਵਕਤ ਨਾਲ ਖੜੇ ਰਹਿੰਦੇ ਸਨ, ਇਸੇ ਤਰ੍ਹਾਂ ਗੁਰੂ ਕੇ ਨਿਹੰਗ ਸਿੰਘ ਅੱਜ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੋਕ ਇਨਸਾਫ ਮੋਰਚੇ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ ਤਾਂ ਇਹੀ ਹੈ, ਦੇਖ ਹੀ ਰਹੇ ਹੋ ਤੁਸੀਂ ਮਾਹੌਲ। ਗੁਰੂ ਮਹਾਰਾਜ ਦਾ ਪ੍ਰਤਾਪ ਸਾਰੇ ਸੰਸਾਰ ਨੇ ਦੇਖਿਆ, ਪੰਥ ਦਾ ਪ੍ਰਤਾਪ ਸਾਰੇ ਸੰਸਾਰ ਨੇ ਦੇਖਿਆ। ਉਹ ਇਹ ਪਤਾ ਨਹੀਂ ਕਿਹੋ ਜਿਹੇ ਲੋਕ ਨੇ ਹਿੰਦੁਸਤਾਨ ਦੇ, ਬਾਰ-ਬਾਰ ਬਾਰ-ਬਾਰ ਇਹ ਪੰਥ ਦੀ ਕਿਆ ਦੇਖਣੀ ਚਾਹੁੰਦੇ, ਤਾਕਤ ਦੇਖਣੀ ਚਾਹੁੰਦੇ ਆ, ਪੰਥ ਦਾ ਸਬਰ ਦੇਖਣਾ ਚਾਹੁੰਦੇ ਆ, ਪੰਥ ਦੀ ਕੁਰਬਾਨੀ ਦੇਖਣੀ ਚਾਹੁੰਦੇ ਆ, ਆਪਣੀ ਔਕਾਤ ਦੇਖਣ। ਇਹਨਾਂ ਨੂੰ ਆਜ਼ਾਦੀ ਕਿਹਨੇ ਦਵਾਈ ਹੈ?
800 ਸਾਲ ਦੇ ਆਜ਼ਾਦ
ਆਜ਼ਾਦੀ ਕਿਹਨਾਂ ਨੇ ਦਵਾਈ ਹੈ? ਜੇ ਪਿੱਛੇ ਨਹੀਂ ਦੇਖ ਸਕੇ, ਗਾਂਹ ਨੂੰ ਦੇਖਣ ਇਹਨਾਂ ਨਾਲ ਕਿਹੜਾ ਮੁਲਕ ਹੈ ਇਹਨਾਂ ਦੀ ਰਾਖੀ ਵਾਸਤੇ। ਅੱਜ ਹਮਲਾ ਕਰ ਦੇਣ ਮੁਗਲ, ਅੱਜ ਹਮਲਾ ਕਰ ਦੇਣ ਅੰਗਰੇਜ਼, ਅੱਜ ਹਮਲਾ ਕਰ ਦੇਣ ਚੀਨ ਵਾਲੇ, ਕੌਣ ਹੈ ਇਹਨਾਂ ਕੋਲ ਲੜਨ ਵਾਸਤੇ? ਕੌਣ ਰਾਖੀ ਕਰੂ? ਕਿਹੜਾ ਇਹਨਾਂ ਨੂੰ ਲੰਗਰ ਛਕਾਊ? ਕਿਹੜਾ ਫ੍ਰੀ ਦਵਾਈਆਂ ਦਊ? ਕਿਹੜਾ ਇਹਨਾਂ ਨੂੰ ਘਰ ਘਰ ਜਾ ਕੇ ਪੂਜੂ ਕਿ ਇਹਨਾਂ ਦੀ ਰਾਖੀ ਵਾਸਤੇ?
ਖੜੇ ਸਾਰਿਆਂ ਦੇ ਇੰਨੇ ਬਾੜ
ਹੋਰ ਕਿਆ ਕਹਣਾ ਇਹਨਾਂ ਨੇ? ਇਹ ਬੇਸ਼ਰਮ ਨੇ, ਇਹਨਾਂ ਨੂੰ ਸੁਣਦਾ ਸੁਣਦਾ ਹੈ ਨਹੀਂ। ਉਦਾਂ ਹੈਗਾ ਵੀ ਬੱਲੇ ਸਰਦਾਰ ਜੀ। ਹੁਣ ਸਾਹਿਬਜ਼ਾਦਿਆਂ ਨੇ ਮਨਾ ਲਿਆ ਦਿਨ ਉਹਨਾਂ ਨੇ ਇੱਥੇ ਦਿੱਲੀ, ਤੇ ਬਾਣੀ ਵੀ ਗਲਤ ਪੜ੍ਹ ਗਏ, ਮੈਸੇਜ ਵੀ ਉਹ ਹੈ ਵੀ ਆਸਰਾ ਉੱਠ ਲੈ ਲਿਆ ਵੀ ਸਾਹਿਬਜ਼ਾਦਿਆਂ ਦਾ ਆਸਰਾ ਉੱਠ ਬਾਲ ਦਿਵਸ, ਤੇ ਜਿਹੜਾ ਕੁਝ ਕਹਿ ਗਏ ਉਹ
ਜਿਨ੍ਹਾਂ ਨੂੰ ਅਸੀਂ ਬਾਬਾ ਜੀ ਕਹਿੰਦੇ, ਉਹ ਬਾਲ ਕਹਿੰਦੇ ਆ।
ਬਾਲ ਕਹਿੰਦੇ ਆ। ਫਿਰ ਉੱਤੇ ਹੋਰ ਦੇਖੋ ਕਿੱਡੀ ਬੱਜਰ ਗਲਤੀ ਕਰ ਰਹੇ ਹੈ। ਬਾਣੀ ਤਾਂ ਇਸ ਤਰ੍ਹਾਂ ਹੈ, ਜਦ ਮਾਤਾ ਜੀ ਪੁੱਛਦੇ ਆ ਸਾਹਿਬ ਜੀ ਨੂੰ ਵੀ ਮਹਾਰਾਜ ਬਾਕੀ ਕੌਮ ਦਿਖ ਰਹੀ ਹੈ, ਸਾਹਿਬਜ਼ਾਦੇ ਕਿੱਥੇ ਆ? ਮਹਾਰਾਜ ਹੁਕਮ ਕਰਦੇ ਆ, ਇਨ ਪੁੱਤਰਨ ਕੇ ਸੀਸ ਪਰ, ਸਾਰੇ ਖਾਲਸੇ ਨੂੰ ਕਹਿ ਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੋਇਆ ਜੀਵਤ ਕੋਟ ਲੱਖ ਹਜ਼ਾਰ, ਇਹ ਕਰੋੜਾਂ ਲੱਖ ਹਜ਼ਾਰ, ਇਹ ਕਰੋੜਾਂ ਲੱਖਾਂ ਹਜ਼ਾਰਾਂ ਜਿਉਂਦੇ ਆ ਇਹਨਾਂ ਪੁੱਤਰਾਂ ਦੇ ਸੀਸ ਤੇ। ਇਹਨਾਂ ਨੂੰ ਦੇਖਦੇ ਨਹੀਂ ਵੀ ਜਿਹਨਾਂ ਨੂੰ ਤੂੰ ਬੰਦੀ ਬਣਾਏ ਬੈਠਿਆ ਬੇਗੁਨਾਹਾਂ ਨੂੰ, ਉਹ ਗੁਰੂ ਕੇ ਪੁੱਤਰ ਹੈ। ਗੁਰੂ ਕਿਹੜਾ ਖੁਸ਼ੀ ਦੇ ਦੂ ਤੁਹਾਨੂੰ? ਸਾਹਿਬਜ਼ਾਦੇ ਕਿਹੜੇ ਖੁਸ਼ੀ ਦੇ ਦੇਣਗੇ? ਜੇ ਗੁਰੂ ਕੀ ਖੁਸ਼ੀ ਲੈਣੀ ਹੈ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਗੁਰਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਜਿਹਨੇ ਗੁਰੂ ਕੋ ਖੁਸ਼ੀ ਲੈਣੀ ਹੈ ਉਹ ਗੁਰਸਿੱਖਾਂ ਦੀ ਖੁਸ਼ੀ ਲਵੇ। ਉਹਨੂੰ ਬਿਨਾਂ ਮੰਗਿਆ ਲੰਗਰ, ਬਿਨਾਂ ਮੰਗਿਆ ਉਹਨੂੰ ਅੰਨ ਪਾਣੀ, ਤਾਂ ਸਿੱਖ ਢੋਲ ਨਗਾਰੇ ਵਜਾ ਕੇ ਵੰਡਦੇ ਆ ਲੰਗਰ, ਰਸਤਾਂ ਵਸਤਾਂ ਦਵਾਈਆਂ ਦੁਈਆਂ ਸਾਰਾ ਕੁਝ ਸਿਰ ਵੀ ਦਾਨ ਕਰ ਦਿੰਦੇ ਆ। ਸਰਦਾਰ ਐਵੇਂ ਥੋੜੀ ਕਹਾਉਂਦੇ ਆ।
16 ਲੱਖ ਨਾਲ ਸਿੱਖ ਲੜਾਏ ਮਾਰਦੇ ਨੇ, ਅਸੀਂ ਕੋਈ ਲੜੀਏ ਕਿ ਨਾਲ ਆਪਣੇ ਤਾਂ ਹੈ ਸਾਰੇ।
ਸਰਦਾਰ ਐਵੇਂ ਥੋੜੀ ਕਹਾਉਂਦੇ ਆ, ਇਹਨਾਂ ਨੂੰ ਸੋਝੀ ਹੋਣੀ ਚਾਹੀਦੀ ਹੈ।
1.25 ਲੱਖ ਨਾਲ ਸਿੰਘ
ਵਰਲਡ ਵਾਰ ਸਿਰ ਤੇ ਹੈ, ਸਾਰੇ ਵਰਲਡ ਵਾਰ ਦਾ ਫਾਈਨਲ ਜੰਗ ਇੱਥੇ ਹੋਣਾ, ਫੁੱਲਾਂ ਦੀ ਵਾੜੀ ਨਹੀਂ ਆ ਇਹ। ਵਰਲਡ ਵਾਰ ਦਾ ਫਾਈਨਲ ਪਲੇ ਗਰਾਊਂਡ ਇਹ ਹੈ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਵਰਲਡ ਵਾਰ ਇੱਥੇ ਸਮਾਪਤ ਹੋਣੀ।
ਮੋਦੀ ਕੋਈ ਰੋਕ ਸਕਦਾ ਹੈ? ਵਰਲਡ ਵਾਰ ਲੱਗੀ ਹੈ।
ਇਹਨਾਂ ਦੀ ਮਰਜ਼ੀ ਹੈ, ਰਾਖੀ ਕਰਾਉਣੀ ਆ ਤਾਂ ਦੇਖ ਲੈਣ, ਜੇ ਟੱਕਰ ਲੈਣੀ ਹੈ ਪੰਥ ਨਾਲ ਤਾਂ ਵੀ ਦੇਖ ਲੈਣ।
ਜਥੇਦਾਰ ਜੀ ਵੀ ਖੜੇ ਨੇ, ਗੱਲਬਾਤ ਕਰਦੇ ਆ। ਜਥੇਦਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਕਹਿਣਾ ਚਾਹੁੰਦੇ ਵੀ ਸਾਰਾ ਕੁਝ ਦੇਖ ਲਿਆ, 35 36 ਸਾਲ ਹੋ ਗਏ ਸਿੰਘਾਂ ਨੂੰ ਅੰਦਰ ਬੰਦ ਕਰਿਆ ਹੋਇਆ, ਦੁੱਗਣੀ ਦੁੱਗਣੀ ਸਜ਼ਾ ਭੁਗਤ ਚੁੱਕੇ। ਉਹ ਕੱਲ ਦਾ ਰਾਮ ਰਹੀਮ ਐਨੇ ਮਾੜੇ ਕਰਮ ਕਰੇ, ਉਹਨੂੰ ਛੁੱਟੀ ਵੀ ਦਿੰਦੇ ਰਹੇ 2-2 ਮਹੀਨੇ। ਸਾਡੇ ਸਿੰਘਾਂ ਨੂੰ ਕੋਈ ਛੁੱਟੀ ਨਹੀਂ, ਕੋਈ ਰਿਹਾਈ ਨਹੀਂ ਸਿੱਖਾਂ ਨਾਲ। ਲੜੀਏ ਕੀ ਨਾਲ ਲੜੀਏ? ਮੁਗਲਾਂ ਨਾਲ ਮਾਰਦੇ 1.25 ਲੱਖ ਨਾਲ ਇੱਕ ਸਿੰਘ ਲੜਾਇਆ, ਐਡੀ ਪਾਵਰ ਦਈ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਗੁਰੂ ਗੋਬਿੰਦ ਸਿੰਘ ਸਿੰਘਾਂ ਸੀ, ਗੁਰੂ ਨਾਨਕ ਸਾਹਿਬ ਦਾ ਯੁੱਗ ਹੈ, ਇਹਨੂੰ ਮੇਟ ਕੋਈ ਨਹੀਂ ਸਕਦਾ। ਅਸੀਂ ਧੱਕਾ ਕਿਸੇ ਨਾਲ ਨਹੀਂ ਕਰਦੇ। ਸਵੇਰੇ ਉੱਠ ਕੇ ਕਹਿੰਦੇ ਸਭ ਦਾ ਭਲਾ, ਮਹਾਰਾਜ ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ ਮੰਗਦੇ, ਸਰਬੱਤ ਦਾ ਭਲਾ ਮੰਗਦੇ ਆ। ਇੱਕ ਸਿੱਖ ਮੰਗਦਾ ਸਿੰਘ ਉੱਠ ਕੇ ਸਵੇਰੇ, ਮਹਾਰਾਜ ਸਾਰੀ ਸੰਗਤਾਂ ਦਾ ਭਲਾ ਕਰੇ, ਤੇਰੇ ਭਾਣੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣਾ ਕੌਮ ਹੈ ਜੀ।
ਇਹ ਜਿਹੜਾ ਮੋਰਚਾ ਹੈ ਨਾ ਜੀ, ਇਹ ਦਿੱਲੀ ਦੀ ਤਰਜ਼ ਤੇ ਲਾ ਰਹੇ ਹਾਂ ਆਪਾਂ।
ਪੱਕਾ ਮੋਰਚਾ ਹੈ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਸਾਰੇ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਸੰਪਰਦਾਵਾਂ ਨੇ ਦਿੱਲੀ ਘੇਰੀ ਸੀ, ਉਸੀ ਤਰਜ਼ ਤੇ ਇੱਥੇ ਉਹ ਮੋਰਚਾ ਲੱਗ ਰਿਹਾ ਹੈ।
ਲਾਲ ਕਿਲੇ ਦਾ।
ਉਹ ਪਹਿਲਾਂ ਹੀ ਦੱਸਤਾ ਸੀ ਵੀ ਅਕਾਲ ਤਖਤ, ਜਿਹੜਾ ਅਕਾਲ ਤਖਤ ਸਾਹਿਬ ਹੈ ਆਪਣਾ, ਉਹਦੀ ਰਹਿਨੁਮਾਈ ਅਨੁਸਾਰ, ਰਹਿਨੁਮਾਈ ਜਥੇਬੰਦੀਆਂ ਦੀ ਸਰਪ੍ਰਸਤੀ ਹੇਠ ਇਹ ਮੋਰਚਾ ਲੱਗੇਗਾ।
ਸਾਰੇ ਜਥੇਬੰਦੀਆਂ ਸਮਰਥਨ ਹੈ।
ਭਾਵੇਂ ਜਿੰਨਾ ਮਰਜ਼ੀ ਲੰਬਾ ਚੱਲੇ, ਜਦ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਇਹ ਮੋਰਚਾ ਪੱਕਾ ਲੱਗੇਗਾ। ਜਿਸ ਤਰ੍ਹਾਂ ਕਿਲੇ ਦੇ ਉੱਤੇ ਨਿਸ਼ਾਨ ਸਾਹਿਬ ਝੁਲਾਤਾ ਸੀ, ਇਹ ਤਿਆਰੀ ਰੱਖਣ ਪ੍ਰਸ਼ਾਸਨ, centre government, state government. Chandigarh ਆਉਣ ਵਾਲੇ ਸਮੇਂ ਦੇ ਵਿੱਚ ਕਵਰ ਕਰਾਂਗੇ ਅਸੀਂ, ਪੂਰਾ ਬੰਦ ਕਰ ਦਿਆਂਗੇ, ਨਾਸਾ ਬੰਦ ਕਰ ਦਿਆਂਗੇ ਇਹਦੀਆਂ, ਮਜਬੂਰ ਕਰ ਦਿਆਂਗੇ ਇਹਨਾਂ ਨੂੰ। ਅਗਰ ਸਿੰਘ ਰਿਹਾ ਨਾ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਵਾਲਾ ਹਾਲ ਇਹਨਾਂ ਦਾ ਕਰਾਂਗੇ।
ਬੰਦ ਬੰਦ ਕਟਵਾਇਆ ਸਿੰਘਾਂ ਨੇ, ਕਿੰਨਾ ਕੁੱਟ ਲੂੰਗੇ? ਬੰਦ ਬੰਦ ਸਿੰਘਾਂ ਦਾ ਕੁੱਟਿਆ ਮੁਗਲਾਂ ਨੇ, ਬੰਦ ਬੰਦ ਕਟਾਏ, ਚਰਖੇ ਤੇ ਚੜੇ ਸਿੰਘ, ਉਹ ਕੌਮ ਹੈ। ਫੇਰ ਵੀ ਸਰਬੱਤ ਦਾ ਭਲਾ ਮੰਗਦੇ। ਇਹ ਲੋਕਾਂ ਨੂੰ ਪਤਾ ਨਹੀਂ ਵਿਤਕਰਾ ਕਿਉਂ ਕਰਦੇ। 85% ਫਾਂਸੀ ਚੜੇ, ਕਾਲੀ ਪਾਣੀ ਗਏ ਤਾਂ ਦੇਸ਼ ਆਜ਼ਾਦ ਗਏ। ਜਥੇਦਾਰ ਹਨੂਮਾਨ ਸਿੰਘ 96 ਕਰੋੜੀ ਆ ਸੋਹਣੇ ਗੁਰੂ ਘਰ 500 ਸਿੰਘ ਨਾਲ ਸਮੇਤ ਇੱਥੇ ਸ਼ਹੀਦੀ ਪ੍ਰਾਪਤ ਕਰੀ। ਇਹਨਾਂ ਨੂੰ ਰਾਜ ਦਿੱਤਾ, ਦਿੱਲੀ ਵਾਲੇ ਨੂੰ ਰਾਜ ਦਿੱਤਾ, ਸਾਡੇ ਨਾਲ ਵਿਤਕਰਾ ਸਿੱਖਾਂ ਨਾਲ। ਇਹ ਕਿੱਥੇ ਲਿਖਿਆ? ਅਸੀਂ ਭਾਰਤ ਦੇਸ਼ ਦੇ ਵਾਸੀ ਹੈ। ਜਿੰਨੇ ਸਿੱਖ ਜਵਾਨ ਪਾਕਿਸਤਾਨ ਦੇ ਬਾਰਡਰਾਂ ਤੇ ਲਾਏ ਹੋਏ, ਚਾਈਨਾ ਦੇ ਲਾਏ ਹੋਏ, ਸਾਰੇ ਸਿੱਖ ਲਾਏ ਹੋਏ ਬਾਹਰ, ਸਿੱਖ ਦਾ ਕਹੇ ਹੁਣ ਕਿੰਨੇ ਕੁੱਟੇ ਚੈਨੀ, ਕਿੰਨੇ ਦੜਾਏ, ਸਿੱਖਾਂ ਨਹੀਂ ਦੜਾਏ, ਸਿੱਖਾਂ ਨਾਲ ਵਿਤਕਰਾ ਕਰਦੇ ਹੈ। ਗਲਤ ਗੱਲ ਹੈ। ਅੱਜ ਕੱਲ੍ਹ ਇਨਸਾਫ ਕਰੋ, ਇਨਸਾਫ ਦੀ ਗੱਲ ਕਰੋ। ਹੋਰ ਅਸੀਂ ਤਾਂ ਕੁਝ ਨਹੀਂ ਮੰਗਦੇ, ਇਨਸਾਫ ਮੰਗਦੇ।
ਭਰਮ ਹੈ ਇਹਨਾਂ ਨੂੰ। ਜਦੋਂ ਭਰਮ ਪਿਆ ਲੋਕਾਂ ਨੂੰ ਵੀ ਰਾਜ ਖਤਮ ਹੋ ਗਿਆ, ਸਿੱਖ ਨਹੀਂ ਰਹੇ, ਤਾਂ ਦੋ ਸਿੰਘ ਬੈਠੇ ਝਾੜਾਂ ਵਿੱਚ ਕਹਿ ਰਹੇ, ਝਾੜਾਂ ਵਿੱਚ ਕਹਿ ਰਹੇ, ਗਰਜਾ ਸਿੰਘ, ਬੋਤਾ ਸਿੰਘ, ਰਾਜ ਕਰਕੇ ਦਿਖਾਇਆ ਉਹਨਾਂ ਨੇ। ਜਾਂ ਕਹਿ ਦੋ ਖਾਨੋ ਨੂੰ ਜੋ ਆਕੇ ਸਿੰਘ ਬੋਤਾ
ਨੂਰ ਮਹਿਲ, ਨੂਰ ਮਹਿਲ ਪੱਟੀ ਕੋਲ ਤੇ ਨਾਕਾ ਲਾਇਆ ਸਿੰਘਾਂ ਨੇ, ਮੁਗਲਾਂ ਸ਼ਹੀਦ ਬੇਸ਼ੱਕ ਹੋ ਗਏ।
ਦੋਵਾਂ ਨੇ ਫਿਰ ਪਿੱਠਾਂ ਜੋੜ ਕੇ ਜੰਗ ਕਰਕੇ ਰਾਜ ਕਰਕੇ। ਇਹਨਾਂ ਨੂੰ ਭੁਲੇਖਾ ਪੈ ਗਿਆ, ਇਹਨੂੰ ਡਰ ਲੱਗਦਾ ਵੀ ਜੇ ਖੜੇ ਹੋ ਗਏ ਗੜਬੜ ਹੋ ਜੂਗੀ। ਹਾਲਾਂਕਿ ਇਹਨੂੰ ਐ ਨਹੀਂ ਪਤਾ ਹੈਗਾ ਵੀ ਇਹ ਜੇਤਰ ਕੋਪੈ ਖਾਲਸਾ ਕੰਬੈ 14 ਲੋਏ।
ਅਸੀਂ ਬੋਲੂਗੇ, ਸਾਨੂੰ ਅੱਤਵਾਦੀ, ਆਤੰਕਵਾਦੀ, ਪੰਥਕਵਾਦੀ ਕਹੂੰਗੇ ਅਸੀਂ ਬੋਲੂਗੇ। ਸਾਡੇ ਤਾਂ ਸਾਥ ਫਿਰ ਉਹਨਾਂ ਨੇ ਬੰਦ ਕਰਿਆ ਹੋਇਆ।
ਪੰਜਾਬ ਦਾ ਆਤੰਕਵਾਦੀ ਕੌਣ? ਪੰਜਾਬ ਦੇ ਵਿੱਚ ਆਤੰਕਵਾਦੀ ਸਭ ਤੋਂ ਵੱਡਾ ਹੋਇਆ ਇੰਦਰਾ ਗਾਂਧੀ। ਆਤੰਕ ਨੂੰ ਮਾਰਦੇ ਆ ਸਿੰਘਾਂ ਨੇ, ਇਹ ਆਤੰਕ ਨੂੰ ਮਾਰਨੇ ਵਾਲੇ ਸਿੰਘ ਹੈ, ਆਤੰਕਵਾਦ ਨੂੰ ਮਾਰਦੇ ਆ।
ਖਾਲਸਾ ਆਇਆ, ਸਿੱਖਾਂ ਦਾ ਗੁਰੂ ਘਰ ਆਇਆ, ਕਿੰਨੇ ਸਿੱਖ ਮਾਰੇ,
ਕਿਉਂ ਦੱਸੋ ਕੀ ਕੀ ਕਸੂਰ ਸੀਗਾ?
ਲੱਖਾਂ ਸਿੱਖ ਮਾਰੇ।
ਸਾਰੇ ਗੁਰਦੁਆਰੇ ਢਾਉਣ ਤੇ ਆ ਗਏ। ਅੱਜ ਇਹਨਾਂ ਦੀ ਫੇਰ ਮੈਂ ਅੱਜ ਵੀ ਅਸੀਂ ਬੇਨਤੀ ਕਰਦੇ ਵੀ ਉਹ ਸਮਾਂ ਨਾ ਆਵੇ, ਉਹ ਸਮੇਂ ਨਾ ਦੋ, ਦਰੁਸਤ ਕਰਕੇ ਭਾਈਚਾਰੇ ਨਾਲ ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੋ ਗੁਰਮੁਖ ਬੈਠੋ ਸਭਾ ਬਚਾਏ।
ਵਾਹ,
ਐਸੀ ਤਰੀਕੇ ਨਾਲ ਆ ਜਾਓ, ਨਹੀਂ ਤਾਂ ਫਿਰ ਇਹ ਸਮਾਂ ਆ ਚੱਲਿਆ, ਚੱਲ ਪਿਆ, ਸ਼ੁਰੂ ਹੋ ਗਿਆ। ਨਿਆਰੇ ਜਾਵੇ ਨਿਆਰੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸੋ ਦੇਖ ਸਕਦੇ ਹੋ ਕਿ ਗੁਰੂ ਕੀ ਨਿਹੰਗ ਸਿੰਘ ਆ, ਬਾਬਾ ਬੁੱਢਾ ਦਲ ਦੇ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਮੋਰਚਾ ਪੱਕੇ ਤੌਰ ਤੇ ਦਿੱਲੀ ਦੀ ਤਰਜ਼ ਤੇ ਲੱਗ ਚੁੱਕਾ ਹੈ ਔਰ ਅਸੀਂ ਇਸ ਮੋਰਚੇ ਵਿੱਚ ਹੁਣ ਲਗਾਤਾਰ ਇਸੇ ਮੋਰਚੇ ਵਿੱਚ ਡਟੇ ਰਵਾਂਗੇ ਉਨਾ ਚਿਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਔਰ ਜੇ ਇਹ ਨਾ ਮੰਨੇ ਤੇ ਪੂਰਾ ਚੰਡੀਗੜ੍ਹ ਕਵਰ ਕਰਾਂਗੇ। ਹੋਰ ਵੀ ਸਾਡੇ ਨਾਲ ਕਵੀ ਜੁੜੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਬੰਦੀ ਸਿੰਘਾਂ ਦੀ ਰਿਹਾਈ ਆ, ਇਸ ਵਿੱਚ ਸਰਕਾਰ ਜੇ ਦੇਰੀ ਕਰ ਰਹੀ ਆ ਤਾਂ ਇਹ ਸਰਕਾਰ ਇਹ ਨਾ ਸਮਝੇ ਕਿ ਹੁਣ ਰਿਹਾਈ ਤੋਂ ਬਗੈਰ ਇਹ ਮੋਰਚਾ ਚੱਕ ਹੋ ਜਾਏਗਾ। ਅੱਜ ਪੰਜਾਬ ਦੀ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿਸ ਤਰੀਕੇ ਨਾਲ ਦਿੱਲੀ ਦੇ ਅੰਦਰ ਮੋਰਚਾ ਸ਼ੁਰੂ ਹੋਇਆ ਸੀ ਤਾਂ ਇਹ ਸਮਝਦੇ ਸੀ ਕਿ ਉਹ ਮੋਰਚਾ ਕੁਝ ਹੀ ਦਿਨਾਂ ਬਾਅਦ ਆਪਣੇ ਆਪ ਠੁੱਸ ਫੁੱਸ ਹੋ ਜਾਏਗਾ, ਪਰ ਉਹ ਮੋਰਚੇ ਨੇ ਜਿਹੜੀ ਰੂਪਰੇਖਾ ਅਖਤਿਆਰ ਕੀਤੀ ਸੀ, ਉਸੇ ਤਰੀਕੇ ਨਾਲ ਇਹ ਮੋਰਚਾ ਵੀ ਉਹ ਰੂਪਰੇਖਾ ਅਖਤਿਆਰ ਕਰੇਗਾ। ਔਰ ਸਰਕਾਰ ਦੇ ਚੰਡੀਗੜ੍ਹ ਦੇ ਆਲੇ ਦੁਆਲੇ ਦੀਆਂ ਜਿੰਨੀਆਂ ਸੜਕਾਂ, ਚਾਹੇ ਉਹ ਮੈਕਸ ਹਸਪੀਟਲ 6 ਫੇਸ ਤੋਂ ਰੋਡ ਜਾਂਦੀ ਆ, ਚਾਹੇ ਉਹ ਫੇਸ 2 ਤੋਂ ਸੜਕ ਜਾਂਦੀ ਆ, ਚਾਹੇ ਉਹ ਫੇਸ 11 ਵਾਲੇ ਪਾਸੋਂ ਦੀ ਸੜਕ ਜਾਂਦੀ ਆ, ਜਿੱਥੇ ਗੋਲਫ ਕਲੱਬ ਆ। ਇਹ ਪੁਲਿਸ ਫੋਰਸ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਆ ਕਿ ਸਰਕਾਰ ਦੇ ਕੰਨਾਂ 'ਚ ਗੱਲ ਪਹੁੰਚਾ ਦਿਓ ਕਿ ਅਸੀਂ ਇਹ ਸਾਰੀਆਂ ਰੋਡਾਂ ਜਲਦ ਤੋਂ ਜਲਦ ਇਹ ਜਾਮ ਕਰਨ ਦੀਆਂ ਕੋਸ਼ਿਸ਼ਾਂ ਸਾਡੀਆਂ ਚੱਲ ਰਹੀਆਂ। ਜਿਸ ਦਿਨ ਸੰਗਤ ਦਾ ਭਰਪੂਰ ਇੱਥੇ ਸਹਿਯੋਗ ਆ ਗਿਆ, ਆਪਣਾ ਪ੍ਰਿਤਪਾਲ ਸਿੰਘ ਹੋਰੀ, ਲੱਖੇ ਸਿਧਾਣੇ ਹੋਰੀ ਅਤੇ ਹੋਰ ਜਥੇਬੰਦੀਆਂ ਇੱਥੇ ਜਦੋਂ ਸਿਰ ਧੜ ਦੀ ਬਾਜੀ ਲਗਾ ਕੇ, ਕਿਸਾਨ ਯੂਨੀਅਨ ਵੀ ਸਾਡੇ ਇੱਥੇ ਸਹਿਯੋਗ ਕਰਨ ਵਾਸਤੇ ਸਾਰੀਆਂ ਚੱਲ ਰਹੀਆਂ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜੋ ਕਿ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹ ਵੀ ਪਾਰਲੀਮੈਂਟ ਵਿੱਚ ਸੈਸ਼ਨ ਚੱਲਣ ਕਰਕੇ ਨਹੀਂ ਆਏ, ਆ ਰਹੇ, ਉਹਨਾਂ ਦਾ ਬੇਟਾ ਵੀ ਕੱਲ ਆ ਰਿਹਾ। ਜਦੋਂ ਇਹ ਹੜ੍ਹ ਇੱਥੇ ਆ ਗਏ ਤੇ ਹੜ੍ਹ ਇਹ ਇਹਨਾਂ ਕੋਲੋਂ ਰੋਕੇ ਨਹੀਂ ਰੁਕਣੇ। ਇਸ ਕਰਕੇ ਬਾਕੀ ਰਹੀ ਗੱਲ ਦੂਸਰੀ ਇੱਕ ਚੱਲ ਰਹੀ ਆ ਕਿ ਇਹਨਾਂ ਨੂੰ ਜੇ ਛੱਡਿਆ ਜਾਏ, ਇਹ ਕਿਉਂ ਛੱਡਿਆ ਜਾਏ? ਕਈ ਪ੍ਰੈਸ ਵਾਲੇ ਕਈ ਐ ਸਾਨੂੰ ਕੁਐਸਚਨ ਕਰਦੇ ਨੇ। ਇਹ ਛੱਡਣ ਦੀ ਗੱਲ ਨਹੀਂ, ਇਹ ਸੰਵਿਧਾਨ ਦੇ ਮੁਤਾਬਿਕ ਜਿਹੜੇ ਜੱਜ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਸੀ, ਉਹ ਜੱਜ ਦੇ ਉਹ ਹੁਕਮਾਂ ਦੀ ਤੋਹੀਨ ਇਹ ਦੇਸ਼ ਕਰ ਰਿਹਾ, ਕਿਉਂਕਿ ਇੱਕ ਸੰਵਿਧਾਨ ਦੇ ਮੁਤਾਬਿਕ ਇੱਕ ਕੋਰਟ ਨੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦੇ ਦਿੱਤੀਆਂ, ਉਹ ਸੰਵਿਧਾਨ ਨੂੰ ਇਹ ਖੁਦ ਹੀ ਨਹੀਂ ਮੰਨ ਰਹੇ ਤੇ ਲੋਕਾਂ ਨੂੰ ਇੰਪਲੀਮੈਂਟ, ਉਹ ਸੰਵਿਧਾਨ ਦੇ ਉੱਤੇ ਇੰਪਲੀਮੈਂਟ ਕਰਨ ਦੀਆਂ ਗੱਲਾਂ ਕਰਦੇ ਨੇ। ਇਹ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੇ ਖੁਦ ਉਹ ਲੋਕ, ਇਹ ਆਪ ਸਰਕਾਰਾਂ ਨੇ। ਜੇ ਕੱਲ ਨੂੰ ਹਥਿਆਰਬੰਦ ਹੋ ਕੇ ਜੇ ਕੋਈ ਲੜਾਈ ਲੜਦਾ ਤਾਂ ਇਹ ਕਹਿੰਦੇ ਵੀ ਇਹ ਹਥਿਆਰਬੰਦ ਹੋ ਕੇ ਲੜਾਈ ਲੜ ਰਹੇ ਨੇ। ਜੇ ਅਸੀਂ ਪੀਸਫੁਲ ਤਰੀਕੇ ਨਾਲ ਮੰਗ ਕਰ ਰਹੇ ਹਾਂ ਤੇ ਸਾਡੇ ਬੰਦੀ ਸਿੰਘ ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ? ਦੂਸਰੇ ਪਾਸੇ, ਇੱਕ ਪਾਸੇ ਇਹਨਾਂ ਨੇ ਸੰਵਿਧਾਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਉਹਨਾਂ ਨੇ ਡਬਲ ਤੋਂ ਵੀ ਟ੍ਰਿਪਲ ਸਜ਼ਾਵਾਂ ਭੁਗਤ ਲਈਆਂ। ਦੂਸਰੇ ਪਾਸੇ ਨਵੰਬਰ 84 ਦੀ ਜੇ ਗੱਲ ਕਰੀ ਜਾਏ, ਇਹ ਖੋਤੀਆਂ ਦੇਸ਼ ਨੇ, ਖੋਤੀ ਦੇਸ਼, ਕਿਉਂਕਿ ਦੇਸ਼ ਸਾਡੇ ਲੋਕਾਂ ਨੇ ਆਜ਼ਾਦ ਕਰਾਇਆ ਸੀ, ਇਹਨਾਂ ਨੇ ਇਹਦਾ ਨਾਮ ਹਿੰਦੁਸਤਾਨ ਰੱਖਣ ਦੀ, ਹਿੰਦੂਤਵ ਦੀ ਗੱਲ ਕਰਨ ਦੀ ਗੱਲ ਕਰਦੇ ਨੇ। ਇਹਨਾਂ ਨੇ ਅੱਜ ਤੱਕ ਦੱਸ ਦੇਣ ਵੀ ਕਿਹੜੀ ਲੜਾਈ ਦੇ ਵਿੱਚ ਇਹਨਾਂ ਨੇ ਫਤਿਹ ਹਾਸਲ ਕੀਤੀ ਹੈ। ਜੇ ਕਾਰਗਿਲ ਦੀ ਲੜਾਈ ਹੋਈ ਹੈ, ਉੱਥੇ ਵੀ ਸਿੰਘਾਂ ਨੂੰ ਅੱਗੇ ਲਾਇਆ। ਜੇ ਹੁਣ ਤਾਜ਼ੀ ਗੱਲ ਹੋਈ ਹੈ ਚੀਨ ਦੇ ਉੱਤੇ ਜਿਹੜੀ ਗੱਲ ਹੋਈ ਆ, ਉੱਥੇ ਵੀ ਸਿੰਘ ਫੌਜਾਂ ਨੇ ਉੱਥੇ ਅੱਗੇ ਇਹਨਾਂ ਉੱਤੇ ਤਤਪਰ ਹੋ ਕੇ ਆਪਣੀ ਲੜਾਈ ਲੜੀ ਆ। ਕਦੀ ਰਾਜਨਾਥ ਸਿੰਘ ਬੀਜੇਪੀ ਦਾ ਲੀਡਰ ਉੱਥੇ ਜਾ ਕੇ ਅੱਗੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਂਦੇ ਨੇ, ਪਰ ਕਈ ਵਾਰੀ ਸਾਡੇ ਬੋਲੇ ਸੋ ਨਿਹਾਲ ਨਾਅਰੇ ਦੇ ਉੱਤੇ ਸਾਨੂੰ ਅੱਤਵਾਦੀ, ਵੱਖਵਾਦੀ, ਉਗਰਵਾਦੀ ਕਿਹਾ ਜਾਂਦਾ। ਜਦੋਂ ਅਸੀਂ ਪੀਸਫੁਲ ਤਰੀਕੇ ਨਾਲ ਲੜਾਈ ਲੜਦੇ ਹਾਂ ਤਾਂ ਸਾਨੂੰ ਇਨਸਾਫ ਨਹੀਂ ਦਿੱਤਾ ਜਾਂਦਾ ਇਸ ਦੇਸ਼ ਦੇ ਅੰਦਰ। ਇਸ ਕਰਕੇ ਅਸੀਂ ਤਾਂ ਹੁਣ ਮੰਗ ਨਹੀਂ ਕਰਦੇ, ਅਸੀਂ ਦੇਸ਼ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀ ਇਹ ਬੰਦੀ ਸਿੰਘਾਂ ਦੀ ਰਿਹਾਈ ਆ, ਇਸ ਨੂੰ ਜਲਦ ਤੋਂ ਜਲਦ ਕੀਤਾ ਜਾਏ, ਤਾਂ ਜੋ ਤੁਸੀਂ ਦੇਸ਼ ਵਿੱਚ ਜੇ ਅਮਨ ਕਾਨੂੰਨ ਬਹਾਲ ਕਰਨਾ ਚਾਹੁੰਦੇ ਹੋ, ਰੱਖਣਾ ਚਾਹੁੰਦੇ ਹੋ, ਤੇ ਸਿੱਖਾਂ ਨੂੰ ਤੁਹਾਨੂੰ ਆਪਣੇ ਨਾਲ ਰੱਖਣਾ ਪਏਗਾ। ਜੇ ਨਹੀਂ ਰੱਖਣਾ ਚਾਹੁੰਦੇ, ਜਦੋਂ ਇੱਕ ਜਦੋਂ ਤੁਸੀਂ ਸਾਨੂੰ ਸਾਡੇ ਇਨਸਾਫ ਨਹੀਂ ਦੇ ਸਕਦੇ, ਤਾਂ ਅਸੀਂ ਬੜੇ ਪੀਸਫੁਲ ਤਰੀਕੇ ਨਾਲ ਕਹਿੰਦੇ ਆ ਕਿ ਸਾਨੂੰ ਵੱਖ ਕਰ ਦਿਓ। ਇੱਕ ਪਿਓ ਜਦੋਂ ਉਹਦੇ ਘਰ ਉਹਦੇ ਬੱਚੇ, ਮੰਨ ਲਓ ਅਸੀਂ ਉਹਨਾਂ ਦੀ ਗੱਲਾਂ ਨਹੀਂ ਮੰਨਦੇ, ਤਾਂ ਸਾਨੂੰ ਵੱਖਰਾ ਕਰ ਦਿਓ, ਅਸੀਂ ਵੱਖਰਾ ਆਪਣਾ ਦੇਸ਼ ਬਣਾਈਏ, ਅਸੀਂ ਵੱਖਰੇ ਇਹਨਾਂ ਨਾਲ ਰਹੀਏ, ਕਿਉਂਕਿ ਅਸੀਂ ਉਹ ਵੀ ਪੀਸਫੁਲ ਤਰੀਕੇ ਨਾਲ ਮੰਗ ਕਰਦੇ ਆ ਰਹੇ ਹਾਂ ਕਿ ਸਾਨੂੰ ਸਾਡਾ ਘਰ ਜਿਹੜਾ ਸਾਡਾ ਆਜ਼ਾਦ ਖਿੱਤਾ ਸੀ, ਉਹ ਦੁਬਾਰਾ ਸਾਨੂੰ ਸਾਡਾ ਆਜ਼ਾਦ ਖਿੱਤਾ ਦਿੱਤਾ ਜਾਏ, ਤਾਂ ਜਿੱਥੇ ਅਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੀਏ, ਜਿੱਥੇ ਅਸੀਂ ਸੰਵਿਧਾਨ ਅੱਜ ਆਪਣਾ ਬਣਾ ਸਕੀਏ। ਉਹ ਸੰਵਿਧਾਨ ਦੇ ਮੁਤਾਬਿਕ ਪਹਿਲੇ ਵੀ ਕਦੀ ਹਿੰਦੂ ਦੇ ਉੱਤੇ, ਮੁਸਲਮਾਨ ਦੇ ਉੱਤੇ, ਈਸਾਈ ਦੇ ਉੱਤੇ ਜਾਂ ਕਿਸੇ ਧਰਮ ਦੇ ਉੱਤੇ ਅਤਿਆਚਾਰ ਨਹੀਂ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ। ਔਰ ਅਸੀਂ ਉਸ ਤਰੀਕੇ ਦਾ ਰਾਜ ਚਾਹੁੰਦੇ ਹਾਂ। ਅਸੀਂ ਇਸ ਤਰੀਕੇ ਦਾ ਨਹੀਂ ਕਿ ਆ ਤੁਸੀਂ ਹਿੰਦੁਸਤਾਨ ਜ਼ਬਰਦਸਤੀ ਕਹੋ, ਤੁਸੀਂ ਫਲਾਣੀ ਚੀਜ਼ ਜ਼ਬਰਦਸਤੀ ਕਰੋ, ਤੁਸੀਂ ਜੈ ਸ਼੍ਰੀ ਰਾਮ ਕਹੋ। ਇੱਥੇ ਸੂਰੀ ਵਰਗਿਆਂ ਨੇ ਜੋ ਕਰਿਆ, ਉਹ ਭੁਗਤਿਆ ਤੇ ਉਸ ਤੋਂ ਬਾਅਦ ਉਹ ਸਾਡੇ ਲੋਕਾਂ ਨੂੰ ਤਾਂ ਜਦੇ ਸਜ਼ਾਵਾਂ ਨੇ। ਪਰ ਨਵੰਬਰ 84 ਦੇ ਦੇਸ਼ ਦੀ ਰਾਜਧਾਨੀ 'ਚ ਨੰਗਾ ਨਾਚ ਹੋਇਆ, ਜਿਸ ਤਰ੍ਹਾਂ ਚੰਦਰਮਾ ਦੇ ਮੂੰਹ ਦੇ ਉੱਤੇ ਇੱਕ ਐਸਾ ਧੱਬਾ ਲੱਗਿਆ ਹੋਇਆ, ਉਹ ਇਸ ਤਰੀਕੇ ਦਾ ਧੱਬਾ ਇਸ ਦੇਸ਼ ਦੇ ਉੱਪਰ ਨਵੰਬਰ 84 ਦਾ। ਜੇ ਦੇਸ਼ ਦੀ ਰਾਜਧਾਨੀ ਦਾ ਇਨਸਾਫ ਨਹੀਂ, ਬਾਕੀ ਦੇਸ਼ ਦੇ ਵਿੱਚ ਜਿਹੜਾ ਕਤਲੋਗਾਰਤ ਹੋਈ ਹੈ, ਉਹਦਾ ਦੇਸ਼ ਕਦੋਂ ਇਨਸਾਫ ਦੇਵੇਗੀ? ਇਹ ਸਾਰਾ ਕੁਝ ਦੇਸ਼ ਨੂੰ ਸੋਚਣਾ ਪਏਗਾ। ਜੇ ਦੇਸ਼ ਇਹ ਚੀਜ਼ਾਂ ਨੂੰ ਨਹੀਂ ਸੋਚੇਗਾ, ਤਾਂ ਅਸੀਂ ਬੜੇ ਪੀਸਫੁਲ ਤਰੀਕੇ ਨਾਲ ਕਹਿ ਰਿਹਾ ਕਿ ਸਾਨੂੰ ਇਸ ਦੇਸ਼ ਆਪਣੇ ਤਰੀਕੇ ਨਾਲ ਸਾਨੂੰ ਅਲੱਗ ਕਰ ਦੇਵੇ, ਅਸੀਂ ਆਪਣਾ ਅਲੱਗ ਘਰ ਬਣਾਉਣਾ ਚਾਹੁੰਦੇ ਹੈਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਵੀ ਆਪਣੇ ਜਜ਼ਬਾਤ ਸਾਂਝੇ ਕੀਤੇ ਨੇ ਸਾਡੇ ਨਾਲ ਔਰ ਕਿਹਾ ਕਿ ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤੇ ਅਸੀਂ ਅੱਜ ਇੱਥੇ ਬੈਠੇ ਹਾਂ, ਹੋਰ ਵੀ ਜਿੰਨੀਆਂ ਲਾਈਨਾਂ ਨੇ, ਸੜਕਾਂ ਨੇ, ਸਾਰੀਆਂ ਘੇਰ ਦਿੱਤੀਆਂ ਜਾਣਗੀਆਂ। ਸਰ ਵੇਖ ਲਓ, ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਲਗਾਤਾਰ ਪਹੁੰਚ ਰਹੀਆਂ ਨੇ। ਕੋਈ ਐਕਟਿਵਾ ਤੇ ਝੰਡੇ ਲਾ ਕੇ ਆ ਰਿਹਾ, ਕੋਈ ਟਰੈਕਟਰ ਲੈ ਕੇ ਆ ਰਿਹਾ ਔਰ ਤੁਸੀਂ ਤੰਬੂਆਂ ਦੀ ਗਿਣਤੀ ਦਾ ਅੰਦਾਜ਼ਾ ਵੀ ਲਾ ਸਕਦੇ ਹੋ ਕਿ ਨਵੇਂ ਤੰਬੂ ਹੋਰ ਲੱਗ ਚੁੱਕੇ ਨੇ ਔਰ ਪੰਡਾਲ ਲਗਾਤਾਰ ਅੱਗੇ ਵੱਧਦਾ ਜਾ ਰਿਹਾ ਹੈ ਸੰਗਤਾਂ ਦੀ ਆਮਦਨ ਨੂੰ ਵੇਖਦੇ ਹੋਏ। ਸੋ ਜਿਹੜੇ ਹੈਗੇ ਆ ਤੰਬੂ ਵੀ ਲੱਗ ਚੁੱਕੇ ਨੇ, ਲਾਈਨਾਂ ਦੀ, ਗੱਡੀਆਂ।